ਕਲਕੱਤਾ ਵਿੱਚ ਇੱਕ ਟ੍ਰੇਨੀ ਡਾਕਟਰ ਨਾਲ ਕਥਤ ਤੌਰ ਤੇ ਹੋਏ ਜ਼ਬਰਜਨਾਹ ਦੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਨੂੰ ਲੈ ਕੇ ਦੇਸ਼ ਭਰ ਵਿੱਚ ਲੋਕਾਂ ਦਾ ਰੋਸ ਚੜ੍ਹਮਸੀਮਾ ਤੇ ਪਹੁੰਚੁਕਾ ਹੈ ਅੱਜ ਸਮਰਾਲਾ ਵਿੱਚ ਵੀ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਇਕੱਤਰ ਹੋ ਕੇ ਕੈਂਡਲ ਮਾਰਚ ਕੱਢਿਆ ਗਿਆ ਅਤੇ ਕਥਤ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਇਸ ਮੌਕੇ ਬੋਲਦਿਆਂ ਆਗੂਆਂ ਨੇ ਕਿਹਾ ਕਿ ਸਰਕਾਰ ਭਾਵੇਂ ਕਿਸੇ ਦੀ ਵੀ ਹੋਵੇ ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਲਈ ਸਖਤ ਤੋਂ ਸਖਤ ਕਾਨੂੰਨ ਬਣਾਉਣੇ ਚਾਹੀਦੇ ਨੇ ਉਨਾ ਕਿਹਾ ਕਿ ਜਿਸ ਕਦਰ ਦੇਸ਼ ਦੀ ਡਾਕਟਰ ਧੀ ਨਾਲ ਬੇਰਹਿਮੀ ਨਾਲ ਜ਼ਬਰਜਨਾਹ ਅਤੇ ਉਸ ਉੱਪਰ ਜੁਰਮ ਹੋਇਆ ਉਸ ਨਾਲ ਪੂਰੇ ਦੇਸ਼ ਦਾ ਸਿਰ ਝੁਕਿਆ ਹੈ ਇਸ ਲਈ ਸਰਕਾਰਾਂ ਨੂੰ ਚਾਹੀਦਾ ਕਿ ਵਿਸ਼ੇਸ਼ ਕਾਨੂੰਨ ਤਿਆਰ ਕਰਕੇ ਘੱਟੋ ਦੋਸੀਆਂ ਖਿਲਾਫ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ ਸਮਰਾਲਾ ਤੋਂ ਦਿਨੇਸ਼ ਕੁਮਾਰ ਭਾਰਤਵਾਜ ਦੀ ਰਿਪੋਰਟ ਅੱਨੇ ਜਾਣ ਆਪਾਂ ਸਭ ਕਹਿੰਦੇ ਬਾਤ ਕੱਢਿਆ ਜਾ ਰਿਹਾ ਜੀ ਅੱਜ ਦਾ ਸੱਤਾ ਲੈਡਰ ਤੋਂ ਕੀ ਕਹਿਣਾ ਬਸ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਬਹੁਤ ਮਾੜੀ ਘਟਨਾ ਵਾਪਰੀ ਕਲਕੱਤਾ ਤੇ ਇੱਕ ਡਾਕਟਰ ਜਿਹੜੀ ਆਪ ਇੱਕ ਡਿਊਟੀ ਤੇ ਸੀ ਲੋਕਾਂ ਦੀ ਜਾਨ ਮਾਲ ਦੀ ਰਾਖੀ ਦੇ ਲਈ ਉਸ ਦੇ ਨਾਲ ਬਹੁਤ ਹੀ ਘਨੋਣਾ ਜੁਰਮ ਕਿਸੇ ਨੇ ਕੀਤਾ ਅਤੇ ਡਾਕਟਰ ਨੂੰ ਮੌਤ ਦੇ ਘਰ ਉਤਾਰ ਦਿੱਤਾ ਗਿਆ ਤੇ ਬੜੀ ਸੈਕਸ਼ੂਅਲੀ ਅਬਿਊਜ਼ ਕਰਕੇ ਉਹਨਾਂ ਨਾਲ ਇਹ ਜੋ ਘਟਨਾ ਵਾਪਰੀ ਆ ਇਹ ਸਾਡੇ ਸਮਾਜ ਤੇ ਬਹੁਤ ਵੱਡਾ ਕਲੰਕ ਹੈ ਉਹਦੀ ਸ਼ਰਤਾ ਤੇ ਸ਼ਰਧਾਂਜਲੀ ਦੇ ਲਈ ਸਾਰੇ ਇੱਥੇ ਇਕੱਠੇ ਹੋਏ ਸੀ ਤੇ ਕੈਂਡਲ ਮਾਰਚ ਕੱਢਿਆ ਗਿਆ ਪਰ ਸੋਚਣ ਵਾਲੀ ਗੱਲ ਇਹ ਆ ਵੀ ਸਾਡੀਆਂ ਧੀਆ ਪਣਾ ਆਮ ਜਿਹੜੇ ਜਨ ਜੀਵਨ ਦੇ ਵਿੱਚ ਸੁਰੱਖਿਤ ਨਹੀਂ ਜਿਹੜੇ ਲੋਕ ਲੋਕਾਂ ਦੀ ਜਾਨ ਬਚਾਉਂਦੇ ਉਹਨਾਂ ਦੀ ਆਪ ਜਾਨ ਸੁਰੱਖਿਤ ਨਹੀਂ ਸੋ ਆਪਾਂ ਨੂੰ ਸੋਚਣਾ ਪਊਗਾ ਸਮੁੱਚੇ ਹਿੰਦੁਸਤਾਨ ਦੇ ਵਿੱਚ ਚਾਹੇ ਸਰਕਾਰਾਂ ਜਿਹੜੀਆਂ ਮਰਜ਼ੀ ਹੋਣ ਪਰ ਆਪਾਂ ਨੂੰ ਕੁਝ ਜਿਹੇ ਕਾਨੂੰਨ ਬਣਾਉਣੇ ਪੈਣਗੇ ਵੀ ਜਿਦੇ ਵਿੱਚ ਸਾਡੀਆਂ ਧੀਆ ਪਣਾ ਸੁਰੱਖਿਤ ਮਹਿਸੂਸ ਕਰਨ ਉਹ ਇੱਕ ਸਮਾਜ ਦਾ ਹਿੱਸਾ ਨੇ ਤੇ ਜੇ ਮੈਂ ਕਹਾਂ ਅੱਜ ਦੀ ਘੜੀ ਉਹ ਮੁੰਡਿਆਂ ਤੋਂ ਕਿਤੇ ਅੱਗੇ ਨੇ ਇੱਕ ਬਹੁਤ ਹੀ ਮਾੜੀ ਘਟਨਾ ਹਿੰਦੁਸਤਾਨ ਚ ਵਾਪਰੀ ਹੈ ਜਿਹਦੇ ਕਰਕੇ ਸਾਰਾ ਹਿੰਦੁਸਤਾਨ ਦਾ ਸਿਰ ਸ਼ਰਮਨਾ ਨੀਵਾ। ਪੇਲੀਅਰ ਕਿੱਥੇ ਦੇ ਜਾਏ ਜਿਹੜੇ ਡਿਲੇ ਹੋ ਰਿਹਾ ਜਿਹੜਾ ਦੇਖੋ ਇਹਦੇ ਵਿੱਚ ਇੱਕ ਮੈਂ ਕਹੂੰਗਾ ਵੀ ਜਿਹੜਾ ਆਪਸੀ ਕੋਆਰਡੀਨੇਸ਼ਨ ਆ ਸਰਕਾਰਾਂ ਦਾ ਉਹ ਕਿਤੇ ਨਾ ਕਿਤੇ ਜ਼ਿੰਮੇਵਾਰ ਹੈ ਇਸ ਕੰਮ ਲਈ ਸਗੋ ਜਿਹੇ ਕਮਾਦਲੀ ਕਾਨੂੰਨ ਇਹਨੇ ਸਖਤ ਹੋਣੇ ਚਾਹੀਦੇ ਆ ਵੀ ਜਿਹੜਾ ਦੇਖੋ ਡਾਕਟਰ ਇੱਕ ਬਹੁਤ ਹੀ ਇੱਕ ਵਧੀਆ ਪੋਸਟ ਆ ਤੇ ਬੜੀ ਰਿਸਪੈਕਟਫੁਲ ਪੋਸਟ ਆ ਤੇ ਉਸ ਦੇ ਡਾਕਟਰ ਦੇ ਉੱਤੇ ਅਜਿਹਾ ਕੰਮ ਹੋ ਜਾਵੇ ਤਾਂ ਅੱਗੇ ਤੋਂ ਕੌਣ ਅੱਗੇ ਆਊਗਾ ਤੇ ਦੂਸਰੀ ਗੱਲ ਹੈ ਜਿਹੜੀਆਂ ਸਰਕਾਰਾਂ ਦਾ ਜਿਹੜੇ ਪ੍ਰ ਇਹਦੀ ਡਿਲੇ ਕਰ ਰਿਹਾ ਤਾਂ ਉਹਨਾਂ ਨੂੰ ਵੀ ਕਸੂਰਵਾਰ ਉਹਨਾਂ ਨੂੰ ਵੀ ਕਟਾਰੇ ਦੇ ਵਿੱਚ ਖੜਾ ਕਰਨਾ ਚਾਹੀਦਾ ਪਰ ਅੱਜ ਜੋ ਮੈਂ ਬਾਰ-ਬਾਰ ਕਹਿ ਰਿਹਾ ਵੀ ਅੱਜ ਸ਼ਰਮਸਾਰ ਪੂਰਾ ਹਿੰਦੁਸਤਾਨ ਹੈ ਕੇਵਲ ਕਲਕੱਤਾ ਜਾਂ ਉੱਥੇ ਦੇ ਪ੍ਰਸ਼ਾਸਨ ਜੋਤੀ ਦੇ ਸਰਕਾਰਾਂ ਨਹੀਂ ਸਾਨੂੰ ਆਪਣੀ ਵੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਕਿਉਂਕਿ ਇਹ ਅਜਿਹੀਆਂ ਘਟਨਾਵਾਂ ਹਰੇਕ ਸਟੇਟ ਹਰੇਕ ਸੂਬੇ ਹਰੇਕ ਸ਼ਹਿਰ ਦੇ ਵਿੱਚ ਆਪਾਂ ਹਰ ਰੋਜ਼ ਸੁਣਦੇ ਆਂ ਅਖਬਾਰਾਂ 'ਚ ਦੇਖਦੇ ਆਂ ਸੋ ਇਹਤੇ ਸਖਤ ਕਾਨੂੰਨ ਬਣਾਉਣ ਦੀ ਪਬਲਿਕ ਲੈਬ ਸਮਰਾਲਾ ਲੈਬ ਐਸੋਸੀਏਸ਼ਨ ਪੰਜਾਬ ਚੇਅਰਪਰਸਨ ਮੈਂ ਇੱਕ ਰਿਪੋਰਟ ਕਰਦੀ ਆ ਮੈਂ ਵੀ ਇੱਕ ਕੁੜੀ ਆ ਮੇਰੇ ਕੋਲ ਕਾਫੀ ਸਾਰੀਆਂ ਟ੍ਰੇਨੀ ਕੁੜੀਆਂ ਕੰਮ ਕਰਕੇ ਜਾਂਦੀਆਂ ਨੇ ਵੀ ਉਹਨਾਂ ਨੂੰ ਅਸੀਂ ਇੰਨਾ ਕਿ ਰਿਸਪੌਂਸਿਬਿਲਟੀ ਚੱਕਣਾ ਚਾਹੁੰਦੇ ਹਾਂ ਨਾ ਵੀ ਉਹਨਾਂ ਦੇ ਘਰ ਜਾਣ ਤੱਕ ਉਹ ਸਾਨੂੰ ਮੈਸੇਜ ਆਵੇ ਕਿ ਉਹ ਸੇਫ ਚੱਲੀਆਂ ਗਈਆਂ ਵੀ ਇਹ ਬਹੁਤ ਦੁਖਦਾਈ ਘਟਨਾ ਆ ਕਿ ਜਿਹੜੀ ਆਪਣੀ ਵਾਪਰੀ ਆ ਕਿਸੇ ਨਾਲ ਵੀ ਹੋ ਸਕਦਾ ਸੋ ਪ੍ਰਸ਼ਾਸਨ ਤੋਂ ਇਹੀ ਮੰਗ ਆ ਕਿ ਇਨਸਾਫ ਦਵਾਇਆ ਜਾਵੇ ਸਰਕਾਰ ਜਿਹੜੀ ਮਰਜ਼ੀ ਹੋਵੇ ਪਰ ਮਤਲਬ ਕੁੜੀਆਂ ਦਾ ਜਿਹੜਾ ਦਾਇਰਾ ਉਹ ਸਾਰੀਆਂ ਸਰਕਾਰਾਂ ਦੇ ਵਿੱਚ ਇਕੋ ਜਿਹਾ ਚਾਹੀਦਾ ਤਾਂ ਕਿ ਉਹ ਫਰੰਟ ਫੀਲਡ ਤੇ ਆ ਕੇ ਸਾਰੇ ਆਪਣੇ ਬਾਰਕ ਨੂੰ ਜਿਹੜਾ ਵਧੀਆ ਬਣਾ ਸਕਣ ਤੇ ਲੋਕਾਂ ਦੀ ਸੇਵਾ ਕਰ ਸਕਣ ਧੰਨਵਾਦ ਕਰ। ਆਮ ਦਾਸ ਜੀ ਆਪਣਾ ਹਾਂਜੀ ਮੈਂ ਡਾਕਟਰ ਬਲਵਿੰਦਰ ਸਿੰਘ ਸਰ ਜਿਹੜਾ ਹੋਇਆ ਅੱਜ ਕੀ ਕਰਾਂ ਤੁਹਾਨੂੰ ਜਣਾ ਇਹ ਜਿਹੜੀ ਆਮ ਘਟਨਾਵਾਂ ਨੇ ਸਾਡੇ ਡਾਕਟਰਸ ਨਾਲ ਮਿਸ ਹੈਪਨਿੰਗ ਲੀਆਂ ਬਹੁਤ ਚੱਲ ਰਹੀਆਂ ਨੇ ਤੇ ਜਿਹੜੀ ਉਹ ਲੜਕੀ ਸੀ ਡਾਕਟਰ ਉਹ ਔਨ ਡਿਊਟੀ ਸੀ ਤੇ ਡਿਊਟੀ ਦੇ ਵਿੱਚ ਉਹਨੂੰ ਲਿਜਾ ਕੇ ਐਦਾਂ ਹੋਇਆ ਤਾਂ ਬਹੁਤ ਮਾੜੀ ਘਟਨਾ ਹੈ ਜਿਹੜੀ ਸਾਡੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਉਹ ਹਜੇ ਵੀ ਕੇਸ ਨੂੰ ਡਿਲੇ ਹੋ ਰਿਹਾ ਤੇ ਉਹਨੂੰ ਹਜੇ ਤੱਕ ਕੋਈ ਸਜ਼ਾ ਨਹੀਂ ਮਿਲ ਰਹੀ ਤੇ ਅਸੀਂ ਚਾਹੁੰਦੇ ਆ ਕਿ ਸਰਕਾਰਾਂ ਦੀ ਸੀਬੀਆਈ ਜਾਂਚ ਕਰਾਉਣ ਤੇ ਇਹਦੇ ਫਿਰ ਬਣਦੀ ਛੇਤੀ ਤੋਂ ਛੇਤੀ ਕਾਰਵਾਈ ਹੋਵੇ ਤੇ ਜਿਹੜੇ ਇਨਸਾਨ ਨੇ ਐਦਾਂ ਦਾ ਕੀਤਾ ਹੈ ਤੈਨੂੰ ਰਸਤਾ ਉਦੀ ਹੋ ਗਈ ਹੈ ਤੇ ਉਹਨੂੰ ਬਣਦੀ ਸਜ਼ਾ ਦੇ ਆ ਜਲਦੀ ਦੇ ਕੇ ਉਹਨੂੰ ਫਾਂਸੀ ਦੀ ਸਜ਼ਾ ਸੁਣਾਈ। ਤਾਂ ਜੋ ਡਾਕਟਰਾਂ ਦੇ ਨਾਲ ਇਦਾਂ ਦਾ ਮਿਸ ਬਿਹੇਵੀਅਰ ਦੁਬਾਰਾ ਨਾ ਹੋਵੇ। ਡਾਕਟਰਾਂ ਦੇ ਨਾਲ ਕੀ ਬਾਕੀ ਜੋ ਲੜਕੀਆਂ ਨੇ ਤੇ ਉਹਨਾਂ ਦੇ ਨਾਲ ਵੀ ਕਰਨ ਵਾਲੇ ਇਦਾਂ ਦੇ ਬੰਦਿਆਂ ਨੂੰ ਇਸ ਵਾਸਤੇ ਗਿਆਨ ਹੋਵੇ ਕਿ ਹਾਂ ਜੇ ਅਸੀਂ ਕੋਈ ਛੇਧਾ ਦਾ ਗਲਤ ਕਰਾਂਗੇ ਤਾਂ ਸਾਡੇ ਨਾਲ ਬਹੁਤ ਕੁਝ ਗਲਤ ਹੋ ਸਕਦਾ। ਇਹਦੇ ਲਈ ਸਾਡੀ ਸਰਕਾਰਾਂ ਨੂੰ ਸਖਤ ਕਾਨੂੰਨ ਜਿਹੜੇ ਬਣਾਏ ਹੋਏ ਆ ਉਹਨਾਂ ਨੂੰ ਰੈਗੂਲੇਸ਼ਨ ਦੇ ਵਿੱਚ ਲਿਆਉਣਾ ਚਾਹੀਦਾ ਤੇ ਉਹਨਾਂ ਨੂੰ ਲਾਗੂ ਕਰਨਾ ਚਾਹੀਦਾ। ਹਾਂਜੀ ਨਾਮ ਦੱਸਿਓ ਤੇ ਆਪਣਾ ਮੈਂ ਡਾਕਟਰ ਸੰਦੀਪ ਸਿੰਘ ਤੇ ਕੀ ਕਹਣਾ ਤੁਹਾਨੂੰ ਜਿਹੜਾ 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 ਕੈਡਲਮਾਰਸ ਅਸੀਂ ਡਾਕਟਰਸ ਦੇ ਲਈ ਕੱਢਿਆ ਹੈ ਬਹੁਤ ਜ਼ਿਆਦਾ ਸਮਾਜ ਲਈ ਬਹੁਤ ਕਾਨੂੰਨੀ ਹਰਕਤ ਹੈ ਇਹ ਤੇ ਜਿਹੜੇ ਕੁੜੀ ਦੇ ਪਿਤਾ ਸੀਗੇ ਉਹ ਵੀ ਵਿਚਾਰੇ ਯੂਨੀਫਾਰਮਸ ਵੇਚ-ਵੇਚ ਕੇ ਉਹਨਾਂ ਨੇ ਇੱਥੇ ਤੱਕ ਉਹਨੂੰ ਵਿਚਾਰੀ ਨੂੰ ਬਚਾਇਆ ਸੀ ਉਹਨਾਂ ਦੇ ਬਹੁਤ ਸੁਪਰੇ ਸੀਗੇ ਤੇ ਮੈਂ ਤਾਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦਾ ਵੀ ਜਿਹੜੇ ਅਜੇ ਹੋ ਰਹੇ ਨੇ ਕੰਮ ਇਹਨਾਂ ਨੂੰ ਇਹ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਨਾ ਫਪਾਈ ਜਾਵੇ ਤਾਂ ਕਿ ਅੱਗੇ ਨੂੰ ਆਜਾ ਕੋਈ ਕਾੜ ਨਾ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ ਵਿਦਿਆਰਥੀ 11 ਮੀਟਰ ਸਾਲ ਨੇੜੇ ਡਾਕਟਰ ਨਾਲ ਰੇਪ ਹੋਇਆ ਕਲਕੱਤਾ ਦੇ ਵਿੱਚ ਤੇ ਪੂਰਾ ਦੇਸ਼ ਸ਼ੋਕ ਮਨਾ ਰਿਹਾ ਕੀ ਕਹਿਣਾ ਚਾਹੁੰਦੇ ਪੰਜਾਬ ਦੇ ਇੱਕੋ ਜੀ ਅਸੀਂ 15 ਅਗਸਤ ਨੂੰ ਆਜ਼ਾਦੀ ਮਨਾ ਕੇਟਿਆਂ ਪਰ ਆਜ਼ਾਦੀ ਨਹੀਂ ਮੈਂ ਇਹਨੂੰ ਬਰਬਾਦੀ ਮੰਨੂਗਾ ਕਿਉਂਕਿ ਸਾਡੇ ਦੇਸ਼ ਨੇ ਕੋਈ ਕਾਨੂੰਨ ਨਹੀਂ ਬਣਾਇਆ ਇੱਕ ਡਾਕਟਰ ਨਾਲ ਜਿਹੜੇ ਸਾਡੀ ਸਿਹਤ ਲਈ ਦਿਨ ਰਾਤ ਇੱਕ ਕਰਦੇ ਨੇ ਸਾਨੂੰ ਸੁਰੱਖਿਤ ਰੱਖਣਾ ਚਾਹੁੰਦੇ ਨੇ ਸਾਨੂੰ ਬਹੁਤ ਅੰਦਰੋਂ ਸੁਰੱਖਿਤ ਰੱਖਣਾ ਚਾਹੁੰਦੇ ਨੇ ਅੱਜ ਉਸ ਭੈਣ ਨਾਲ ਹੋਇਆ ਇੱਕ 3 ਸਾਲ ਦੀ ਬੱਚੀ ਆਇਦਰ ਆ ਦੇ ਕੋਈ 3 ਸਾਲ ਦੀ ਬੱਚੀ ਨਾਲ ਹੋਇਆ ਸਿਰਫ ਉਹ ਗੋਦ ਖੇਲਦੀ ਹੋਊਗੀ ਵਿਚਾਰੀ ਕਿੱਥੇ ਨੇ ਸਰਕਾਰਾਂ ਕਿੱਥੇ ਬੀਜੇਪੀ ਦੀ ਸਰਕਾਰ ਕਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਕਿਉਂ ਨਹੀਂ ਕਾਨੂੰਨ ਬਣਾਉਂਦੇ ਕਿਉਂ ਸਾਨੂੰ ਇਹ ਮਾਰਨਾ ਚਾਹੁੰਦੇ ਨੇ ਸੰਤ ਜਰਨੈਲ ਸਿੰਘ ਖਾਲਸਾ ਭੰਡਰਾਲਾ ਦੇ ਵਕਤ ਇੱਕ ਧੀ ਨਾਲ ਹੋਇਆ ਸੀ ਤੇ ਉਹ ਬੰਦਾ ਬਿਲਕੁਲ ਵੱड्या ਸੀਮਾਪੁਰਖਾਂ ਨੇ ਤੇ ਮੁੜ ਕੇ ਕੋਈ ਰੇਪ ਨਹੀਂ ਸੀ ਹੋਇਆ ਇਹੋ ਜੇ ਕਾਨੂੰਨ ਬਣਾ ਦੋ ਕਿ ਜਿਹੜੀਆਂ ਸਾਡੀਆਂ ਧੀਆ ਪੈਣਾ ਨਾਲ ਇਹੋ ਜਿਹਾ ਕੁਛ ਨਾ ਹੋਵੇ ਮੈਂ ਅੰਤ ਵਿੱਚ ਕਹਿਣਾ ਕਿ ਸੁੱਤੀਓ ਸਰਕਾਰੋ ਜਾਗੋ ਇਹਨਾਂ ਲੋਕਾਂ ਦੀਆਂ ਵੋਟਾਂ ਨਾਲ ਬਣੇ ਹੋਏ ਹੋ ਇਹਨਾਂ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਬਣਾਇਆ ਤੇ ਅੱਜ ਅਸੀਂ ਕਹਿੰਦੇ ਸਾਡੇ ਬੱਚੇ ਬਾਹਰ ਜਾਂਦੇ ਨੇ ਸਾਡੇ ਬੱਚੇ ਬਾਹਰ ਜਾਂਦੇ ਨੇ ਸੁਰੱਖਿਤ ਨਹੀਂਗੇ ਅਸੀਂ ਸਾਡੀਆਂ ਬੱਚੇ ਸੁਰੱਖਿਤ ਨਹੀਂ ਸਾਡਾ ਪਰਿਵਾਰ ਸੁਰੱਖਿਤ ਨਹੀਂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ